ਇਹ ਬਾਈ ਜੀ ਦੋ ਜਾਣੇ ਸੀਗੇ ਫਤੇਗੜ ਸਾਹਿਬ ਤੋਂ ਮੱਥਾ ਟੇਕਣ ਆ ਰਹੇ ਸੀ ਇਹ ਕੋਈ ਟਰੱਕ ਵਾਲਾ ਇਹਨਾਂ ਨੂੰ ਖਹਿ ਕੇ ਮਾਰ ਗਿਆ ਟਰੱਕ ਵਾਲਾ ਰੁਗਿਆ ਹੈ ਨਹੀਂ ਉਹ ਇੱਕ ਬਾਈ ਦੇ ਤਾਂ ਉੱਤੋ ਹੀ ਲੰਘ ਗਿਆ ਇੱਕ ਬਾਈ ਸਾਈਡ ਤੋਂ ਗਿਰ ਗਿਆ ਸੀਗਾ ਸ਼੍ਰੀ ਫਤੇਗੜ ਸਾਹਿਬ ਵਿੱਚ ਸ਼ਹੀਦੀ ਸਬਾ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਹੇ ਇੱਕ ਨੌਜਵਾਨ ਦੀ ਮੌਤ ਹੋ ਗਈ ਹਾਦਸਾ ਖੰਨਾ ਵਿੱਚ ਚੀਟੀ ਰੋਡ ਤੇ ਦੇਰ ਸ਼ਾਮ ਵਾਪਰਿਆ ਜਿਸ ਵਿੱਚ ਇੱਕ ਟਰੱਕ ਨੇ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਨੂੰ ਟੱਕਰ ਮਾਰ ਦਿੱਤੀ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਇੱਕ ਗੰਭੀਰੂ ਵਿੱਚ ਜ਼ਖਮੀ ਹੋ ਗਿਆ ਮੇਰੇ ਤੱਕ ਦੀ ਪਛਾਣ ਸੋਮਾ ਸਿੰਘ 45 ਸਾਲਾ ਵਾਸੀ ਪਿੰਡ ਸਲੋਦੀ ਵਜੋਂ ਹੋਈ ਹੈ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਗੁਰਪਾਲ ਸਿੰਘ ਨਾਮ ਆਈ ਇਹ ਕਿਦਾਂ ਐਕਸੀਡੈਂਟ ਹੈ ਇਹ ਬਾਈ ਜੀ ਦੋ ਜਾਨੇ ਸੀਗੇ ਫਤੇਗੜ ਸਾਹਿਬ ਤੋਂ ਮੱਥਾ ਟੇਕਣ ਆ ਰਹੇ ਸੀ ਇਹ ਕੋਈ ਟਰੱਕ ਵਾਲਾ ਇਹਨਾਂ ਨੂੰ ਖਹਿ ਕੇ ਮਾਰ ਗਿਆ ਟਰੱਕ ਵਾਲਾ ਰੁਕ ਗਿਆ ਹੈ ਨਹੀਂ ਉਹ 1 ਬਾਈ ਦੇ ਤਾਂ ਉੱਤੋਂ ਹੀ ਲੰਘ ਗਿਆ 1 ਬਾਈ ਸਾਈਡ ਤੋਂ ਗਿਰ ਗਿਆ ਸੀਗਾ ਅਸੀਂ ਫੋਨ ਐਂਬੂਲੈਂਸ ਨੂੰ ਫੋਨ ਕੀਤਾ ਸੀਗਾ ਐਂਬੂਲੈਂਸ ਪਹਿਲੀ ਗੱਲ ਤੇ ਜੀ ਉੱਤੋਂ ਉਹ ਜਿਹੜਾ ਜ਼ਖਮੀ ਪਈ ਸੀ ਉਹਨੂੰ ਮੌਕੇ ਤੇ ਇੱਥੋਂ ਮੋਟਰਸਾਈਕਲ ਤੇ ਲੈ ਗਏ ਕਿਉਂਕਿ ਉਹ ਜਾਦੇ ਜ਼ਖਮੀ ਸੀਗਾ ਇੱਕ ਤੇ ਆਨ ਦੀ ਸਪੋਰਟ ਡੈਥ ਹੋ ਗਈ ਜਦੋਂ ਮੈਂ ਕਾਲ ਕੀਤੀ ਸੀ ਇਹਨਾਂ ਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਭਾਈ ਇੱਕ ਡੈਥ ਹੋ ਗਈ ਪੂਰੀ ਵੀ ਡੈੱਡ ਆ ਪੂਰਾ ਇੱਕ ਜ਼ਖਮੀ ਆ ਤਾਂ ਐਂਬੂਲੈਂਸ ਆਪਣੀ ਭੇਜ ਦਿਓ ਤੇ ਹੁਣ ਬਾਈ ਆਇਆ ਐਂਬੂਲੈਂਸ ਲੈ ਕੇ ਤੇ ਬਾਈ ਉਹ ਜਿਹੜਾ ਮਾਗਰ ਕੋਈ ਗਿਆ ਸੀ ਗੱਡੀ ਵਾਲੇ ਦੇ ਚੰਨ ਨਹੀਂ ਨਹੀਂ ਇਹ ਦੋ ਜਾਨੇ ਸੀਗੇ ਹਾਂਜੀ ਬੱਜੀ ਫੇੜ ਬੱਜੀ ਹੈ ਕੀ ਹੋਇਆ ਕੀ ਹੈ ਇਹ ਮੋਟਰਸਾਈਕਲ ਤੇ ਆਪਣੀ ਸਾਈਡ ਆ ਰਹੇ ਸੀਗੇ ਕੋਈ ਟਰੱਕ ਵਾਲਾ ਆਇਆ ਵਾ ਇਹਨਾਂ ਨੂੰ ਫੇੜ ਮਾਰ ਕੇ ਨੰਗ ਗਿਆ ਜੀ ਉਹ ਟਰੱਕ ਵਾਲਾ ਬੱਸ ਵਾਲਾ ਸੀਗਾ ਟਰੱਕ ਵਾਲਾ ਸੀ ਟਰੱਕ ਵਾਲਾ ਦੀ ਲਿਖਿਆ ਟਰੱਕ ਵਾਲਾ ਸੀ ਕੁਝ ਪਤਾ ਲੱਗਿਆ ਕੌਣ ਹੈ ਬੰਦਾ ਨਹੀਂ ਨਹੀਂ ਉਹ ਟਰੱਕ ਵਾਲੇ ਨਾਲ ਦੀ ਨਾਲ ਹੀ ਨੰਗ ਗਿਆ ਮੁੰਡੇ ਇਹ ਆਡੈਂਟੀਫਾਈ ਹੋਇਆ ਕੌਣ ਹੈ ਬੰਦਾ ਨਹੀਂ ਨਹੀਂ ਇਹ ਲਲ ਲਹੇੜੀ ਪਿੰਡ ਦੇ ਦੱਸੇ ਜਾਂਦੇ ਨੇ ਇਹ ਸੌਦੀ ਪਿੰਡ ਦਾ ਸੋਮਾ ਬੰਦਾ ਸੋਮਾ ਸਲੌਦੀ ਮੇਰਾ ਨਾਮ ਵੀਰੇ ਰੂਪਲਾ ਜੀ ਅਸੀਂ ਵੀਰੇ ਫਤੇਗੜ ਸਾਹਿਬ ਤੋਂ ਆਪਣੇ ਖੰਨੇ ਕੰਨੀ ਨੂੰ ਆ ਰਹੇ ਤੇ ਤੇ ਇਹ ਜਿੰਨਾ ਦਾ ਐਕਸੀਡੈਂਟ ਹੋਇਆ ਵਾ ਇਹ ਸਾਨੂੰ ਰਸਤੇ ਦੇ ਵਿੱਚ ਸਾਡੇ ਮੂਰੀ ਜਾ ਰਹੇ ਤੇ ਯਾਨੀ ਕਿ ਉੱਪਰਲੀ ਸਾਈਡ ਤੇ ਉੱਪਰੋਂ ਚੜਨ ਲੱਗੇ ਦੀਗੇ ਕੱਟ ਤੋਂ ਅਸੀਂ ਥੱਲੇ ਦੀਗੇ ਇਹ ਜਦੋਂ ਉੱਪਰੋਂ ਚੜਨ ਲੱਗੇ ਟਰੱਕ ਆਲਾ ਆ ਰਿਹਾ ਸੀ ਆ ਟਰੱਕ ਆਲਾ ਬਹੁਤ ਤੇਜ਼ ਦੀਗਾ ਉਹ ਟਰੱਕ ਆਲੇ ਨੇ ਫੇਟ ਮਾਰੀ ਐ ਤੇ ਉਹਨੇ ਰੋਕਿਆ ਵੀ ਹੈ ਨਹੀਂ ਗਾ ਟਰੱਕ ਕੋਲ ਆਤ ਯਾਨੀ ਕਿ ਟਰੱਕ ਇਹਨਾਂ ਦਾ ਪਿਛਲਾ ਟਾਇਰ ਆ ਜਿਹੜਾ ਟਰੱਕ ਦਾ ਉਹ ਉਹਨਾਂ ਦੇ ਉੱਤੇ ਚੜ ਗਿਆ ਦੀਗਾ ਇਹ ਵੀਰੇ ਸਿੰਘਾਂ ਦੀ ਸਲੌਦੀ ਦੇ ਨੇ ਜੀ ਆਪਣੇ ਗੋ ਕੋਲ ਪਿੰਡਾ ਇਹਨਾਂ ਦਾ ਨਾਮ ਸੋਮਾ ਸਿੰਘ ਹੈ ਹਾਂਜੀ ਮੌਕੇ ਤੇ ਹੋ ਗਈ ਸੀ ਇੱਕ ਨਾਲ ਤੀਆ ਜਿਹੜਾ ਬੰਦਾ ਉਹਨਾਂ ਦੇ ਸਿਰ ਦੇ ਵਿੱਚ ਗੰਭੀਰ ਸੱਟ ਵੱਜੀ ਹੋਈ ਆ ਤੇ ਉਹ ਅੰਦਰ ਨੇ ਉਹਰੇ ਹਸਪਤਾਲ ਇਹ ਨਹੀਂ ਜੀ ਪਤਾ ਜਾਨੀ ਕਿ ਫਤੇਗੜ ਸਾਹਿਬ ਤੋਂ ਆ ਰਹੇ ਤੇ ਰੋਡ ਤੇ ਮੇਨ ਰੋਡ ਤੇ ਇਹ ਨਹੀਂ ਜੀ ਪਤਾ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਹਾਂਜੀ ਬੀਜੀ ਮੈਂ ਹਰਮੇਸ਼ ਸਿੰਘ ਆਈ ਮੈਂ ਸਿੰਘ ਸਲੌਦੀ ਪਿੰਡ ਦਾ ਸਰਪੰਚ ਆਈ ਇਹ ਵੀਜੀ ਮੈਥਡ ਇੱਕ ਹਾਰੇ ਦੀ ਫਤਿਹਗੜ ਸਾਹਿਬ ਤੋਂ ਆਉਂਦੇ ਆਉਂਦੇ ਆਪਣੀ ਜੰਡੀ ਮੰਦਿਰ ਦੇ ਸਾਹਮਣੇ ਐਕਸੀਡੈਂਟ ਹੋ ਗਿਆ। ਢੇੜੇ ਦੇ ਸਾਡੇ ਪਿੰਡ ਦੇ ਦੀਗੇ ਤੋਂ ਟਰੱਕ ਲੰਘਿਆ। ਇੱਕ ਰਤਨੜੀ ਦੇ ਲਲ੍ਹੜੀ ਦੇ ਦੀਗੇ ਬੰਦੇ। ਉਹ ਵਿਚਾਰੇ ਠੀਕ ਹੈ ਉਹਨਾਂ ਦੇ ਸਿਰ ਚ ਸੱਟ ਲੱਗੀ। ਤੇ ਹੁਣ ਸਿਵਲ ਹਸਪੀਟਲ ਦੇ ਵਿੱਚ ਐ ਇਹ ਸੁਮਾ ਸਿੰਘ ਕਹਿੰਦੇ ਨੇ ਸਾਡੇ ਪਿੰਡ ਦੇ ਨਾ ਉਹ ਜਿਹੜੇ ਕੱਚਾ ਨਾ ਸੁਮਾ ਸਿੰਘਾ ਪੱਕਾ ਨਾ ਉਹ ਨਹੀਂ ਪਤਾ ਹੀ ਇਹਨਾਂ ਦਾ। ਅਸੀਂ ਵੀ ਮੈਨੂੰ ਫੋਨ ਆਇਆ ਦੀ ਵੀਜੀ ਮੈਂ ਹੁਣ ਜਦੇ ਭੱਜ ਕੇ ਆਇਆ ਫਟਾਫਟ। ਇਹ ਫਟੇਗੜ ਸਾਹਿਬ ਤੋਂ ਆਏ ਸੀ ਮੱਥਾ ਟੇਕ ਕੇ ਇਹ ਸਰ ਆਪਣੇ ਟਰੱਕ ਦੇ ਵਿੱਚ ਲੱਗਿਆ ਜੀ ਮੋਟਰਸਾਈਕਲ ਤੇ ਆਉਂਦੇ ਜੀ ਫਟੇਗੜ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ ਦੋ ਬੰਦੇ ਸੋਮਾ ਸਿੰਘ ਨਾਮ ਦਾ ਸੀਗਾ ਜੀ ਆਪਣੇ ਸਿੰਘਾਂ ਦੀ ਸਲੋਤੀ ਪਿੰਡ ਦਾ ਤੇ ਬਾਕੀ ਟਰੱਕ ਬਾਰੇ ਬਾਈ ਬਰੇਫੇ ਵਾਲੇ ਕਰ ਰਹੇ ਆ ਅਜੇ ਟੱਕਰ ਟਕਰੂਗੀ ਇੱਕ ਬੰਦੇ ਡੈਥ ਹੋ ਗਈ ਜੀ ਦੂਸਰਾ ਬੰਦਾ ਅਜੇ ਇਲਾਜਾ ਸਿਵਲ ਹਸਪੀਟਲ ਖੰਨਾ ਜੀ ਠੀਕ ਹੈ ਯਾਰ ਹਨਾ ਨਹੀਂ ਕੋਈ ਜ਼ਿਆਦਾ ਨੁਕਸਾਨ ਤਾਂ ਮੋਟਰਸਾਈਕਲ ਦਾ ਨਹੀਂ ਹੋਇਆ ਹਨਾ ਸਰ ਜੀ ਥੱਲੇ ਉਹਦਾ ਇਹ ਮੋਟਰਸਾਈਕਲ ਹੈ ਇਹ ਆਪਾਂ ਸ਼ਾਹਦਾਤ ਟੀਪੀ 48 48 ਕਤਾਰੀ ਉਹ ਲੈ ਗਏ ਉਹ ਲੈ ਗਏ ਲੈ ਗਏ ਬਸ ਆਪਰੇ ਪਿਆਸੀ ਚਲੋ ਫਿਰ ਕੋਈ ਸੋਮੇ ਦੇ ਨਾਲ ਉਹਦਾ ਛੱਡਾ ਉਹ ਸੋਮੇ ਦੇ ਨਾਲ ਉਹ ਮੋਟਰਕਲ ਸੋਮੇ ਦਾ ਜਾਂ ਬੁੱਟੇ ਦਾ ਹੈ ਇਹ ਮੋਟਰਕਲ ਸੋਮੇ ਦਾ ਜਾਂ ਬੁੱਟੇ ਦਾ ਹੈ ਜੀ ਗਰੇ ਮੀਡੀਆ ਇਹ ਦੇਖਿਆ ਹੈ ਪੱਤਰਕਾਰ ਪੱਤਰਕਾਰ ਉਹ ਮੀਡੀਆ ਦੇ ਆ ਗਿਆ ਐਂਬੂਲੈਂਸ ਤੇ ਬੁਲਾਉ ਲੂ ਤੁਸੀਂ ਆ ਜਾਂਦੇ ਆ ਇਹ ਕੰਡਾ ਹੋਇਆ ਫੋਨ ਲਾ ਰਹੇ ਆ ਆ ਜਾਂਦੇ ਆ ਇੱਥੇ ਕੋਈ ਪੁਲ ਪ੍ਰਸ਼ਾਸਨ ਨਹੀਂ ਪਹੁੰਚਿਆ ਹੈਗਾ ਆਹ ਹਾਂ ਦਾ ਆ